ਹਾਂਜੀ, ਕਿੱਦਾਂ?
ਕੀ ਮਤਲਬ?
ਆ ਜਾਓ ਫਿਰ, ਘੁਮਾ ਫਿਰਾ ਲਈਏ ਚੰਡੀਗੜ੍ਹ। ਹੈਂ?
ਇੱਥੇ ਨਾ ਸਿਕਿਉਰਿਟੀ ਵੀ ਹੈਗੀ ਹੈ।
ਉਹ ਵਾਕਫੀ ਆਪਣੀ ਸਿਕਿਉਰਿਟੀ ਨਾਲ, ਗੱਡੀ ਵੀ ਹੈਗੀ ਆਪਣੇ ਕੋਲ ਵਧੀਆ, ਆ ਜਾ, ਇੰਜੋਏ ਕਰਾ ਕੇ ਲਿਆਵਾਂਗੇ ਪੱਬ 'ਚ।
ਥੋੜਾ ਤਮੀਜ਼ ਨਾਲ, ਪੁਲਿਸ ਬੁਲਾਵਾਂ?
ਉਹ ਜਿੰਨੂੰ ਮਰਜ਼ੀ ਬੁਲਾ ਲਾ, ਸਭ ਵਾਕਫੀ ਆਪਣੀ। ਆ ਚੱਲੀਏ।
Excuse me, gentleman.
ਹਾਂਜੀ, ਤੁਸੀਂ ਮੈਨੂੰ ਬੁਲਾਇਆ ਜੀ?
ਹਾਂਜੀ, ਇਹ ਬਦਤਮੀਜ਼ ਨਾ ਮੈਨੂੰ ਛੇੜੇ ਕਰਦਾ ਹੈ।
ਤੂੰ ਛੇੜ ਰਿਹਾ ਇਹਨਾਂ ਨੂੰ ਓਏ?
ਆਹੋ, ਛੇੜਦਾ ਓਏ।
ਤੇਰੇ ਅੰਦਰ ਕੋਈ ਜ਼ਿਆਦਾ ਹੀ ਗਰਮੀ ਆ ਲੱਗਦਾ, ਠੰਡ ਪਾਉਣੀ ਪੈਣੀ ਤੈਨੂੰ।
ਆਹੋ, ਹੈਗੀ ਗਰਮੀ, ਪਾ ਠੰਡ।
ਪਾਵਾਂ ਠੰਡ?
ਪਾ ਠੰਡ।
ਪਾਵਾਂ ਠੰਡ?
ਤੂੰ ਪਾ ਠੰਡ।
ਪਾ ਕੇ ਵਿਖਾਵਾਂ ਠੰਡ?
ਤੂੰ ਪਾ ਠੰਡ ਹੁਣੇ।
ਪਾਵਾਂ?
ਪਾ ਠੰਡ ਓਏ।
ਪਾਵਾਂ?
ਤੂੰ ਪਾ ਠੰਡ।
ਰੁਕ ਫਿਰ।
ਉਹ ਠੰਡ ਪਾ ਤੂੰ।
ਪਾਵਾਂ?
ਪਾ ਠੰਡ।
ਪਾਵਾਂ?
ਪਾ ਠੰਡ ਓਏ।
ਪਾਵਾਂ?
ਉਹ ਠੰਡ ਪਾ ਤੂੰ।
ਤੈਨੂੰ ਠੰਡ ਪਾ ਕੇ ਹਟੂੰਗਾ ਮੈਂ।
ਤੂੰ ਪਾ ਠੰਡ।
ਉਹ ਤੂੰ ਰੁਕ ਤੇ ਸਹੀ, ਤੈਨੂੰ ਮੈਂ ਠੰਡ ਪਾਉਂਗਾ।
ਤੂੰ ਪਾ ਠੰਡ ਓਏ।
ਪਾਉਂਗਾ ਯਾਰ ਤੈਨੂੰ।
ਹੁਣੇ ਪਾ ਠੰਡ।
ਤੂੰ ਰੁਕ। ਹਾਂ, ਫਿਰ ਪਈ ਠੰਡ ਕਿ ਨਹੀਂ?
ਹਾਂ, ਥੋੜੀ ਥੋੜੀ ਠੰਡ ਪਈ ਹੈ।
ਰੁਕ, ਹਾਲੇ ਹੋਰ ਠੰਡ ਪੈਗੀ।
ਕਿੱਦਾਂ?
ਮੈਂ ਪੰਪ ਚਲਾਨਾ।
ਪੰਪ, ਹਾਂ।
ਹੁਣ ਦੱਸ।
ਹੁਣ ਪਈ ਠੰਡ। ਇਹ ਕਿਹੜਾ ਕੂਲਰ ਆ?
ਬ੍ਰਦਰ, ਇਹ ਹੈ MEA ਅਨਮੈਚ ਕੁਆਲਿਟੀ ਦਾ ਕੂਲਰ। ਅੱਛਾ। ਜਿਹੜਾ ਵੱਡਿਆਂ ਵੱਡਿਆਂ ਨੂੰ ਠੰਡ ਪਾ ਦਿੰਦਾ ਹੈ। ਤੂੰ ਤੇ ਚੀਜ਼ ਹੀ ਕੀ ਆ।
ਪੈ ਗਈ ਠੰਡ।